ਤਿੰਨ ਬੰਦਿਆਂ ਨੇ ਇਹਦੀ ਸਕੂਟੀ ਰੋਕੀ ਤੇ ਗਨ ਪੁਆਇੰਟ ਤੇ ਅ, ਸਕੂਟੀ ਸਨੈਚ ਕਰਕੇ ਲੈ ਗਏ। ਇਹਨਾਂ ਤੋਂ ਸਾਨੂੰ ਇੱਕ ਪਿਸਟਲ ਬੱਤੀ ਬੋਰ ਤੇ ਛੇ ਜ਼ਿੰਦਾ ਕਾਰਤੂਸ ਵੀ ਇਹਨਾਂ ਤੋਂ ਬਰਾਬਰ ਬਰਾਮਦ ਹੋਏ ਆ। ਇਹ ਸਾਰੇ ਹੀ ਅਠਾਰਾਂ ਉੱਨੀ ਸਾਲ ਦੇ ਮੁੰਡੇ ਹੈਗੇ ਆ। ਇਹ ਪ੍ਰਭ ਦਾਸੂਵਾਲ ਜਿਹੜਾ ਗੈਂਗਸਟਰ ਹੈ, ਜਿਹੜਾ ਯੂ ਐਸ ਬੇਸਡ ਗੈਂਗਸਟਰ ਹੈ, ਅ, ਉਹਦੇ ਲਈ ਕੰਮ ਕਰਦੇ ਆ। ਤੇ ਬੇਸਿਕਲੀ ਇਹ ਰੈਕੀ ਵਗੈਰਾ ਕਰਦੇ ਆ ਤੇ ਕੋਈ ਵੀ ਵਾਰਦਾਤ ਨੂੰ ਅੰਜਾਮ ਦਿੰਦੇ ਆ। ਬੜੀ ਵੱਡੀ ਰਿਕਵਰੀ ਕੀਤੀ ਹੈ। ਉਹਦੇ 'ਚ ਅ, ਥਾਣਾ ਸਦਰ ਨੇ ਐਫ ਆਈ ਆਰ ਨੰਬਰ ਦੋ ਡੇਟਡ ਪੰਜ ਇੱਕ ਦੋ ਹਜ਼ਾਰ ਪੱਚੀ, ਤਿੰਨ ਸੌ ਚਾਰ ਦੋ ਤਿੰਨ ਪੰਜ ਬੀ ਐਨ ਐਸ, ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਦਾ ਪਰਚਾ ਦਰਜ ਕੀਤਾ ਸੀਗਾ। ਉਹ ਇਸ ਪਰਚੇ ਦੇ ਤਹਿਤ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਸੀਗੇ, ਜਿਨ੍ਹਾਂ ਨੇ ਇੱਕ ਸਕੂਟੀ ਅ, ਅ, ਖੋਈ ਸੀਗੀ ਆਪਣਾ ਸਤਾਈ ਫੁੱਟ ਰੋਡ ਤੋਂ। ਇਹ ਪਰਚਾ ਦਰਜ ਕਰਾਇਆ ਸੀ ਸਚਦੀਪ ਸਿੰਘ ਨੇ। ਇਹ ਦਰਬਾਰ ਸਾਹਿਬ ਗਿਆ ਸੀ ਸਾਢੇ ਅੱਠ ਵਜੇ ਲਾਗੇ ਤਾਗੇ ਤੇ ਜਦੋਂ ਵਾਪਸ ਆ ਰਿਹਾ ਸੀਗਾ ਗਿਆਰਾਂ ਚਾਲੀ ਦੇ ਲਾਗੇ, ਤਿੰਨ ਬੰਦਿਆਂ ਨੇ ਇਹਦੀ ਸਕੂਟੀ ਰੋਕੀ ਤੇ ਗਨ ਪੁਆਇੰਟ ਤੇ ਅ, ਸਕੂਟੀ ਸਨੈਚ ਕਰਕੇ ਲੈ ਗਏ। ਜਿਵੇਂ ਸਾਨੂੰ ਪ- ਪੁਲਿਸ ਨੂੰ ਇਤਲਾਹ ਮਿਲੀ ਤੇ ਪੁਲਿਸ ਨੇ ਪਰਚਾ ਦਰਜ ਕੀਤਾ ਤੇ ਇਨਵੈਸਟੀਗੇਟ ਕਰਨਾ ਸ਼ੁਰੂ ਕਰਤਾ ਮੈਟਰ। ਇਹਦੇ ਜਦੋਂ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਤੇ ਅਸੀਂ ਉਹਦੇ 'ਚ ਤਿੰਨ ਬੰਦੇ ਅਰੈਸਟ ਕੀਤੇ, ਅਰਸ਼ਦੀਪ ਸਿੰਘ ਅਲਾਇਸ ਵਿੱਕੀ, ਅ, ਪ੍ਰਿੰਸ ਦੀਪ ਸਿੰਘ ਅਲਾਇਸ ਪ੍ਰਿੰਸ ਤੇ ਅਨਮੋਲ ਸਿੰਘ। ਇਹ ਸਾਰੇ ਹੀ ਅਠਾਰਾਂ ਉੱਨੀ ਸਾਲ ਦੇ ਮੁੰਡੇ ਹੈਗੇ ਆ ਤੇ ਇਹਨਾਂ ਦੇ ਪਿਛਲਾ ਪਿੱਛੇ ਪਹਿਲਾਂ ਕੋਈ ਪਰਚਾ ਨਹੀਂ ਹੈ। ਤੇ ਆਪਣਾ ਇਹ ਦੋ ਜਣਿਆਂ ਨੂੰ, ਵਿੱਕੀ ਤੇ ਪ੍ਰਿੰਸ ਨੂੰ ਅਸੀਂ ਸਤਾਈ ਫੁੱਟ ਰੋਡ ਤੋਂ ਚੌਦਾਂ ਨੂੰ ਅਰੈਸਟ ਆਪਣਾ ਅ, ਇਹਨਾਂ ਨੂੰ ਅਸੀਂ ਅਰੈਸਟ ਕੀਤਾ ਬਾਰਾਂ ਨੂੰ ਤੇ ਜਿਹੜਾ ਹੈਗਾ ਅਨਮੋਲ, ਇਹਨੂੰ ਅਸੀਂ ਅਠਾਸੀ ਫੁੱਟ ਰੋਡ ਤੋਂ ਅਰੈਸਟ ਕੀਤਾ ਸੀ ਆਪਣਾ ਚੌਦਾਂ ਤਰੀਕ ਨੂੰ। ਇਹ ਬੇਸਿਕਲੀ ਪੰਜ ਤਰੀਕ ਨੂੰ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀਗੇ ਤੇ ਉੱਥੇ ਇਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਤੇ ਇਹ ਮੋਟਰਸਾਈਕਲ ਨੂੰ ਅਬੈਂਡਨ ਕਰਕੇ ਤੇ ਇਹਨਾਂ ਨੇ ਸਕੂਟੀ ਗਨ ਪੁਆਇੰਟ ਤੇ ਖੋਈ ਸੀ। ਤੇ ਉਸ ਤੋਂ ਬਾਅਦ ਇਨ ਦਾ ਮੀਨਵਾਈਲ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਤੇ ਸਾਨੂੰ ਇਹ ਵੀ ਸੀ- ਅਹ ਜੋ ਕੰਪਲੇਨੈਂਟ ਸੀ ਸਚਦੀਪ ਸਿੰਘ, ਉਹਨੇ ਦੱਸਿਆ ਸੀਗਾ ਕਿ ਇਹ ਗਨ ਪੁਆਇੰਟ ਤੇ ਅਹ, ਖੋਈ ਹੈ। ਤੇ ਜਦੋਂ ਅਸੀਂ ਇਨਵੈਸਟੀਗੇਟ ਕੀਤਾ ਤੇ ਇਹਨਾਂ ਦੇ ਤਿੰਨ ਹੋਰ ਜਿਹੜੇ ਅਕਮਪਲਾਈਂਸ ਸੀਗੇ, ਉਹ ਸਾਨੂੰ ਮਿਲੇ, ਰੋਹਿਤ, ਤੇ ਸੁਖਰਾਜ ਸਿੰਘ ਅਲਾਇਸ ਗੁਗਨਾ ਤੇ ਜੁਗਰਾਜ ਸਿੰਘ ਅਲਾਇਸ ਨਿੱਕਾ। ਇਹਨਾਂ ਤੋਂ ਸਾਨੂੰ ਇੱਕ ਪਿਸਟਲ ਬੱਤੀ ਬੋਰ ਤੇ ਛੇ ਜ਼ਿੰਦਾ ਕਾਰਤੂਸ ਵੀ ਇਹਨਾਂ ਤੋਂ ਬਰਾਬਰ ਬਰਾਮਦ ਹੋਏ ਹੈ। ਇਹ ਬੇਸਿਕਲੀ ਜਿਹੜੇ ਛੇ ਜਣੇ ਹੈਗੇ ਹੈ, ਇਹ ਪ੍ਰਭ ਦਾਸੂਵਾਲ ਜਿਹੜਾ ਗੈਂਗਸਟਰ ਹੈ, ਜਿਹੜਾ ਯੂ ਐਸ ਬੇਸਡ ਗੈਂਗਸਟਰ ਹੈ, ਇਹ ਉਹਦੇ ਅ, ਉਹਦੇ ਲਈ ਕੰਮ ਕਰਦੇ ਹੈ ਤੇ ਬੇਸਿਕਲੀ ਇਹ ਰੈਕੀ ਵਗੈਰਾ ਕਰਦੇ ਹੈ ਤੇ ਕੋਈ ਵੀ ਵਾਰਦਾਤ ਨੂੰ, ਮਤਲਬ ਕਿ ਜਿਹੜੀ ਵਾਰਦਾਤਾਂ ਹੁੰਦੀਆਂ, ਉਹਨਾਂ ਨੂੰ ਅੰਜਾਮ ਦਿੰਦੇ ਹੈ। ਤੇ ਅ, ਇਹਨਾਂ ਤੋਂ ਹੋਰ ਵੀ ਜਿਹੜਾ ਸਾਨੂੰ ਇਨਵੈਸਟੀਗੇਸ਼ਨ ਤੋਂ ਪਤਾ ਚੱਲਿਆ, ਜਿਹੜਾ ਸ- ਜਦੋਂ ਸਰਪੰਚੀ ਇਲੈਕਸ਼ਨ ਸੀਗੀ ਤੇ ਰਾਜਵਿੰਦਰ ਸਿੰਘ ਤਲਵੰਡੀ ਜਿਹੜਾ ਅ, ਸਰਪੰਚ ਦਾ ਅ, ਕਤਲ ਹੋਇਆ ਸੀ, ਉਹਦੀ ਵੀ ਇਹ ਜਿਹੜਾ ਸੁਖਰਾਜ ਹੈਗਾ ਹੈ, ਉਹਨੇ ਹੀ ਰੈਕੀ ਕੀਤੀ ਸੀ। ਉਹਨੇ ਹੀ ਪ੍ਰਭ ਦਾਸੂਵਾਲ ਨੂੰ ਦੱਸਿਆ ਸੀਗਾ ਕਿ ਇਹ ਗੱਡੀ ਦੀ ਖੱਬੇ ਅ, ਖੱਬੀ ਸੀਟ ਤੇ ਬੈਠਾ ਹੈ। ਤੇ ਇਹ ਜਿਹੜੇ ਅਸੀਂ ਅ, ਤਿੰਨੋਂ ਅ, ਜਿਹੜੇ ਐਫ ਆਈ ਆਰ ਨੰਬਰ ਚਾਰ ਜਿਹੜੇ ਤਿੰਨ ਦੋਸ਼ੀ ਅਰੈਸਟ ਕੀਤੇ ਹੈ, ਇਹ ਸਾਨੂੰ ਸੀਕ੍ਰੀਟ ਇਨਫੋਰਮੇਸ਼ਨ ਸੀਗੀ, ਨਾਲ ਸਾਡੀ ਇਨਵੈਸਟੀਗੇਟ ਵੀ ਕੀਤਾ ਤੇ ਤਾਂ ਅਸੀਂ ਅਰੈ- ਅ, ਤੇ ਉਵੇਂ ਅਰੈਸਟ ਹੋਏ। ਤੇ ਜਿਹੜੀ ਬਾਕੀ ਸਾਨੂੰ ਜੋ- ਜਿਹੜਾ ਪ੍ਰਭ ਦਾਸੂਵਾਲ ਵਾਲਾ ਲਿੰਕ ਲੱਭਿਆ, ਉਹ ਸਾਰਾ ਅਸੀਂ ਇਹਨਾਂ ਦਾ ਫੋਨ ਦਾ ਫੋਰੈਂਸਿਕ ਕਰਾਇਆ, ਪੁੱਛਗਿੱਛ ਕੀਤੀ ਤੇ ਸੋਸ਼ਲ ਮੀਡੀਆ ਦੇ ਇਹਨਾਂ ਦੇ ਅਕਾਊਂਟ ਵਗੈਰਾ ਤੋਂ ਜਿਹੜੇ ਇਹਨਾਂ ਨੇ ਅ, ਬਣਾਏ ਹੋਏ ਸੀ, ਉਹਨਾਂ ਤੋਂ ਸਾਨੂੰ ਪਤਾ ਚੱਲਿਆ ਜੀ।
ਸਰ, ਵੈਪਨ ਬਾਰੇ ਕੁਝ ਵੈਪਨ ਜਿਹੜਾ ਸੀ ਲਾਇਸੈਂਸੀ ਵੀ ਜਿਹੜਾ ਯੂਜ਼ ਕੀਤਾ?
ਨਹੀਂ, ਸਾਨੂੰ ਇਹ ਹਾਲੇ ਤੱਕ ਕੋਈ ਲਾਇਸੈਂਸੀ ਦਾ ਕੋਈ ਸਾਹਮਣੇ ਨਹੀਂ ਆਇਆ।
ਅੱਛਾ, ਜਾਂ ਕੁਝ ਹੋਰ ਕੋਈ ਇੱਕੋ ਵੈਪਨ ਮਿਲਿਆ?
ਹਾਲੇ ਇੱਕ ਵੈਪਨ ਮਿਲਿਆ ਜੀ। ਉਹੀ ਵੈਪਨ ਇਹਨਾਂ ਨੇ ਅ, ਅ, ਜਿਹੜਾ ਸੁਖਰਾਜ ਹੈ, ਜੇ ਉਹਦੇ ਤੇ ਪਹਿਲਾਂ ਇੱਕ ਪਰਚਾ ਦਰਜ ਹੈਗਾ ਪੀ ਐਸ ਭੱਟੀ ਦਾ ਤਰਨਤਾਰਨ ਦਾ ਤਿੰਨ ਸੌ ਉਨਾਸੀ ਚਾਰ ਸੌ ਗਿਆਰਾਂ ਤੇ ਐਫ ਆਈ ਆਰ ਨੰਬਰ ਸੋਲਾਂ ਹੈ ਨੌਂ ਤਿੰਨ ਦੋ ਹਜ਼ਾਰ ਚੌਵੀ ਦੀ। ਇਹਨੇ ਉਦੋਂ ਪੱਟੀ ਤੋਂ ਅ, ਇਹ ਜਦੋਂ ਇਹ ਪੁਰਾਣੇ ਪਰਚੇ ਦਾ ਵੈਪਨ ਹੈ, ਉਸ ਤੋਂ ਬਾਅਦ ਇਹਨਾਂ ਨੇ ਇਹ ਆਪਣੇ ਅਨਮੋਲ ਨੂੰ ਦਿੱਤਾ ਸੀਗਾ ਵੈਪਨ ਸਕੂਟੀ ਖੋਹਣ ਲਈ। ਤੇ ਉਸ ਤੋਂ ਬਾਅਦ ਅਨਮੋਲ ਜਦੋਂ ਇਹਨਾਂ ਨੇ ਸਕੂਟੀ ਖੋਹ ਲਈ, ਉਸ ਤੋਂ ਇਹਨਾਂ ਨੇ ਉਸ ਤੋਂ ਬਾਅਦ ਇਹਨਾਂ ਨੇ ਜੁਗਰਾਜ ਨੂੰ ਵੈਪਨ ਦੇ ਦਿੱਤਾ ਸੀ। ਤੇ ਫਿਰ ਇਹਨਾਂ ਅੱਗ- ਤੇ ਅੱਗੇ ਇਹ ਰੈਕੀ ਰੁਕੀ ਵੀ ਕਰਦੇ ਰਹੇ ਹੈ ਬਾਕੀ ਲੋਕਾਂ ਦੀ। ਹੋਰ ਵੀ ਜੋ ਸਾਨੂੰ ਪਤਾ ਚੱਲਿਆ ਹੈ ਕਿ ਇਹਨਾਂ ਨੇ ਇੱਕ ਅਮ, ਤਰਨ ਤਾਰਨ ਇੱਕ ਤਾਂ ਪਹਿਲਾਂ ਵਾਰਦਾਤ ਆਲਰੇਡੀ ਉਹ ਰੈਕੀ ਕੀਤੀ ਸੀ, ਇੱਕ ਇਹਨਾਂ ਨੇ ਹੋਰ ਵੀ ਅੱਗੇ ਇੱਕ ਵਾਰਦਾਤ ਨੂੰ ਅੰਜਾਮ ਦੇਣਾ ਸੀ ਤਰਨ ਤਾਰਨ, ਉਹਦੀ ਵੀ ਇਹਨਾਂ ਨੇ ਪ੍ਰੋਪਰ ਰੈਕੀ ਕੀਤੀ ਹੋਈ ਸੀ।
ਰੈਕੀ ਬਹੁਤ ਦੇਰ ਤੇ ਕਰਦੇ ਆ ਰਹੇ?
ਇਹ ਬੇਸਿਕਲੀ ਇਹਨਾਂ ਦਾ ਕੰਮ ਰੈਕੀ ਦਾ ਹੀ ਹੈ ਜੀ। ਉਹ ਬੰਦਾ ਸਾਢੇ ਗਿਆਰਾਂ ਵਜੇ, ਗਿਆਰਾਂ ਚਾਲੀ ਦੇ ਕਰੀਬ ਦਰਬਾਰ ਸਾਹਿਬ ਤੋਂ ਵਾਪਸ ਆ ਰਿਹਾ ਸੀ। ਬੇਸਿਕਲੀ ਇਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਸੀ, so they wanted conveyance to travel upon ਤੇ ਇਹਨਾਂ ਕੋਲ ਵੈਪਨ ਸੀਗਾ। ਤੇ ਇਹਨਾਂ ਨੇ ਫਿਰ ਅ, ਤਿੰਨ ਮੁੰਡੇ ਤੁਰਦੇ ਜਾ ਰਹੇ ਸੀ ਕਿਉਂਕਿ ਮੋਟਰਸਾਈਕਲ ਪਿੱਛੇ ਇਹਨਾਂ ਨੇ ਅਬੈਂਡਨ ਕਰਤਾ ਸੀਗਾ ਤੇ ਇਹਨਾਂ ਨੇ ਵੈਪਨ ਦਿਖਾ ਕੇ ਤੇ ਸਕੂਟੀ ਖੋਹੀ ਸੀ।